ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜੇ ਬਜ਼ੁਰਗ ਨੂੰ ਤੁਸੀਂ ਦੇਖ ਰਹੇ ਆ ਜੀ, ਬਾਪੂ ਦਾ ਨਾਮ ਮੱਖਣ ਸਿੰਘ ਆ ਜੀ। ਅਸੀਂ ਫਿਰੋਜ਼ਪੁਰ ਤੋਂ ਅੱਜ ਤਕਰੀਬਨ ਦੋ ਸੌ ਕਿਲੋਮੀਟਰ ਦੂਰ ਡੱਬ ਵਾਲੀ ਮੰਡੀ ਆ ਜੀ, ਉੱਥੇ ਡੱਬ ਵਾਲੀ ਮੰਡੀ ਦੇ ਬਿਲਕੁਲ ਨਾਲ ਪਿੰਡ ਪਥਰਾਲਾ ਜੀ। ਪਥਰਾਲੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆ ਜੀ, ਉੱਥੇ ਖੜੇ ਆ। ਉੱਥੇ ਬਾਪੂ ਮੱਖਣ ਸਿੰਘ ਪਿਆ ਜੀ। ਬਾਪੂ ਮੱਖਣ ਸਿੰਘ ਦੇ ਹਾਲਾਤ ਤੁਹਾਨੂੰ ਵੈਸੇ ਵੀ ਦੇਖ ਹੀ ਰਹੇ ਆ ਵੀ ਕਿਹੜੇ ਹਾਲਾਤ ਆ। ਪਹਿਲਾਂ ਬਾਪੂ ਬੱਕਰੀਆਂ ਚਾਰਦਾ ਸੀ, ਵਧੀਆ ਸੀ। ਫੇਰ ਕਿਸੇ ਡੇਰੇ ਦੇ ਵਿੱਚ ਬਾਪੂ ਗਜਾ ਕਰਨ ਲੱਗ ਗਿਆ, ਉੱਥੇ ਆਪਦਾ ਜੀਵਨ ਬਤੀ- ਬਤੀਤ ਕਰਦਾ ਸੀ ਵਧੀਆ ਥੋੜਾ ਜਿਹਾ। ਫਿਰ ਜਦੋਂ ਬਾਪੂ ਤੁਰਨੋਂ ਫਿਰਨੋਂ ਰਹਿ ਗਿਆ, ਫੇਰ ਪਿਛਲੇ ਤਕਰੀਬਨ ਛੇ ਮਹੀਨਿਆਂ ਤੋਂ ਇੱਥੇ ਗੁਰਦੁਆਰਾ ਸਾਹਿਬ ਆ। ਗੁਰਦੁਆਰਾ ਸਾਹਿਬ ਦੇ, ਇੱਕ ਮਿੰਟ ਬਾਪੂ, ਚੱਲਦੇ ਆ, ਇੱਥੇ ਬਹਿ ਜਾ, ਇੱਥੇ ਬਹਿ ਜਾ। ਗੁਰਦੁਆਰਾ ਸਾਹਿਬ ਦੇ ਵਿੱਚ ਹੀ ਪਿਆ ਜੀ। ਤੇ ਬਾਪੂ ਦਾ ਪਰਿਵਾਰ ਵੀ ਹੈਗਾ, ਬਾਪੂ ਦੀਆਂ ਦੋ ਭੈਣਾਂ ਹੈਗੀਆਂ, ਚਾਚੇ ਤਾਇਆਂ ਦੇ ਮੁੰਡੇ ਆ, ਭਤੀਜੇ ਹੈਗੇ ਆ। ਤੇ ਪਰ ਜਦੋਂ ਬਾਪੂ ਦੇ ਆਹ ਹਾਲਾਤ ਬਣ ਗਏ ਤੇ ਕਿਸੇ ਨੇ ਵੀ ਸਾਥ ਨਹੀਂ ਦਿੱਤਾ ਬਾਪੂ ਦਾ, ਕਿਸੇ ਨੇ ਵੀ ਸਾਂਭਿਆ ਨਹੀਂ।
ਠੀਕ ਆ।
ਸਾਰੇ ਸਾਥ ਛੱਡ ਗਏ ਇਸ ਇਹਨਾਂ ਹਾਲਾਤਾਂ ਦੇ ਵਿੱਚ। ਹੁਣ ਬਾਪੂ ਲੈਟਰਿਨ ਵਾਸ਼ਰੂਮ, ਬਾਪੂ ਨੂੰ ਇੰਨੀ ਸੋਝੀ ਨਹੀਂ ਰਹੀ ਕਿ ਵਿੱਚੇ ਲੈਟਰਿਨ ਵਾਸ਼ਰੂਮ ਹੋਈ ਜਾਂਦਾ ਜੀ। ਵਾਹਿਗੁਰੂ ਨੇ ਆਪਣੀ ਡਿਊਟੀ ਲਾਈ ਆ। ਅੱਜ ਆਪਾਂ ਤਕਰੀਬਨ ਦੋ ਢਾਈ ਸੌ ਕਿਲੋਮੀਟਰ ਦੂਰ ਚੱਲ ਕੇ ਇੱਥੇ ਡੱਬ ਵਾਲੀ ਮੰਡੀ ਦੇ ਬਿਲਕੁਲ ਨਾਲ ਪਿੰਡ ਪਥਰਾਲਾ ਜੀ, ਉੱਥੇ ਪਹੁੰਚੇ ਆ। ਗੁਰੂ ਘਰ ਦੇ ਵਿੱਚ ਇਹ ਬਾਪੂ ਪਿਆ ਸੀ। ਇੱਥੇ ਆਹ ਸ਼ੈੱਡ ਬਣਿਆ, ਇੱਥੇ ਬਾਪੂ ਦਾ ਮੰਜਾ ਪਿਆ ਜੀ। ਤੇ ਹੱਥ ਬੰਨ੍ਹ ਕੇ ਬੇਨਤੀ ਆ ਸਾਰੀ ਸੰਗਤ ਨੂੰ, ਅਰਦਾਸ ਕਰਿਓ ਕਿ ਆਪਾਂ ਬਾਪੂ ਦੇ ਪੁੱਤ ਬਣ ਕੇ ਬਾਪੂ ਦੀ ਜਿਹੜੀ ਰਹਿੰਦੀ ਜ਼ਿੰਦਗੀ ਆ, ਬਾਪੂ ਦੀ ਆਪਾਂ ਸੇਵਾ ਕਰ ਸਕੀਏ ਤੇ ਬਾਪੂ ਆਪਣੇ ਨਾਲ ਉੱਥੇ ਆਸ਼ਰਮ ਦੇ ਵਿੱਚ ਰਹਿ ਸਕੇ ਜੀ। ਹੋਰ ਵੀ ਸੰਗਤ ਨੂੰ ਬੇਨਤੀ ਆ ਵੀ ਤੁਸੀਂ ਆਪਣੇ ਆਸੇ-ਪਾਸੇ ਝਾਤ ਮਾਰਿਆ ਕਰੋ, ਜਿੱਥੇ ਵੀ ਤੁਹਾਨੂੰ ਬੇਸਹਾਰਾ ਲਵਾਰਸ ਮਿਲਦਾ, ਵੀ ਤੁਹਾਨੂੰ ਪਤਾ ਵੀ ਲਵਾਰਸ ਹਾਲਤ ਦੇ ਵਿੱਚ ਬੰਦਾ ਪਿਆ, ਕੋਈ ਸਾਂਭਣ ਵਾਲਾ ਹੈ ਨਹੀਂ, ਕੋਈ ਬਜ਼ੁਰਗ ਪਿਆ, ਕੋਈ ਮਾਤਾ ਪਈ ਆ, ਸਾਡੇ ਨੰਬਰਾਂ ਤੇ ਸੰਪਰਕ ਕਰਿਓ ਜੇ। ਆਪਾਂ ਜਿੰਨੀ ਜੋਗੇ ਹੋਏ ਆਪਾਂ ਸੇਵਾ ਕਰਾਂਗੇ। ਆਪਾਂ ਉੱਥੋਂ ਚੱਕ ਕੇ ਜਿੰਨੀ ਦੂਰ ਮਰਜ਼ੀ ਆਪਾਂ ਚੱਕ ਕੇ ਲੈ ਕੇ ਆਵਾਂਗੇ ਉਹਨਾਂ ਨੂੰ। ਇਸ ਬਾਪੂ ਮੱਖਣ ਸਿੰਘ ਵਾਸਤੇ ਵੀ ਅਰਦਾਸ ਕਰਿਓ, ਬਾਪੂ ਦੀ ਆਉਣ ਵਾਲੀ ਜ਼ਿੰਦਗੀ ਜਿਹੜੀ ਵਧੀਆ ਤਰੀਕੇ ਨਾਲ ਬਤੀਤ ਹੋ ਸਕੇ ਤੇ ਆਪਾਂ ਬਾਪੂ ਦੀ ਸੇਵਾ ਕਰ ਸਕੀਏ ਜੀ। ਬਾਪੂ ਜੀ, ਹੁਣ ਤੁਸੀਂ ਸਾਡੇ ਨਾਲ ਜਾਣਾ ਆ, ਫੜੋ ਖੁੰਡਾ।
ਆਹੋ।
ਠੀਕ ਆ? ਹੁਣ ਤੁਸੀਂ ਉੱਥੇ ਸਾਡੇ ਕੋਲੇ ਰਹਿਣਾ।
ਚੰਗਾ।
ਉੱਥੇ ਤੇਰੀ ਸੇਵਾ ਕਰਾਂਗੇ, ਵਾਹਿਗੁਰੂ ਮਿਹਰ ਕਰੇ। ਉੱਥੇ ਤੈਨੂੰ ਵਧੀਆ ਕੱਪੜੇ, ਮੰਜਾ, ਬਿਸਤਰਾ, ਕੂਲਰ ਲੱਗਾ ਹੋਊਗਾ, ਰੋਟੀ ਪਾਣੀ, ਦਵਾਈ, ਜਿਹੜੀ ਚੀਜ਼ ਦੀ ਲੋੜ ਆ ਤੈਨੂੰ ਮਿਲੂਗੀ। ਆ ਪੱਗ ਵੇਖ ਕਿੰਨੀ ਮੈਲੀ ਆ ਬਾਪੂ, ਕੱਪੜੇ ਕਿੰਨੇ ਮੈਲੇ ਆ। ਨੌ ਨੌਵਾਂ ਦਾ ਤੇਰਿਆਂ ਦਾ ਕੀ ਹਾਲ ਆ? ਦਾਲ ਦੂਲ ਸਾਰਾ ਕੁਝ ਵਿੱਚੇ ਫਸਿਆ ਪਿਆ ਨੌਵਾਂ ਦੇ। ਚੱਲ ਪਹਿਲਾਂ ਆਪਾਂ ਤੈਨੂੰ ਨਵਾ ਦਈਏ, ਕੱਪੜੇ ਬਦਲ ਗਏ।
ਚੰਗਾ।
ਠੀਕ ਆ?
ਕੱਲ।
ਅਰਦਾਸ ਕਰੋ ਜੀ ਬਾਪੂ ਵਾਸਤੇ ਤੇ ਬਾਪੂ ਚੜ੍ਹਦੀ ਕਲਾ 'ਚ ਰਹਿ ਸਕੇ, ਤੇ ਸਾਡੀ ਟੀਮ ਵਾਸਤੇ ਵੀ ਅਰਦਾਸ ਕਰੋ ਕਿ ਐਵੇਂ ਹੀ ਸਾਰੀ ਟੀਮ ਸੇਵਾ ਕਰਦੀ ਰਹੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਜਾਣਾ, ਚੱਲੇ ਹੋ ਸਾਡੇ ਨਾਲ? ਠੀਕ ਹੈ। ਹੈਂ?
ਮੁੱਛਾਂ ਮੱਛਾਂ ਮਰੋੜਦਾ ਐ ਕਰਕੇ। ਓ ਬਾਪੂ, ਮੁੱਛਾਂ ਮੱਛਾਂ ਮਰੋੜਦਾ ਨਾ ਜਮਾਨੇ ਚ ਕਿ ਨਹੀਂ? ਪਹਿਲਾਂ ਮਰੋੜਦਾ ਰਿਹਾ ਕਿ ਨਹੀਂ? ਐ ਐ ਕਰ ਲਾ, ਸੁੱਧ ਮਾਰ ਲਾ।